ਪ੍ਰਸਿੱਧ ਸਮਾਜ ਸੇਵੀ ਸੰਸਥਾ ਏਕਤਾ ਵੈਲਫੇਅਰ ਕਲੱਬ Khanna ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 21ਵਾਂ ਵਿਸ਼ਾਲ ਭਗਤੀ ਜਾਗਰਣ, ਜੋ ਕਿ 30 ਨਵੰਬਰ ਦਿਨ ਸ਼ਨੀਵਾਰ।
ਸਾਡਾ ਚੈਨਲ ਦੇਖ ਰਹੇ ਹੋ, ਉੱਥੇ ਉੱਥੇ ਤੱਕ, ਜਿੱਥੇ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚ ਰਹੀ ਹੈ, ਮੈਂ ਉੱਥੇ ਉੱਥੇ ਤੱਕ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਇਸ ਜਾਗਰਣ ਦੇ ਵਿੱਚ ਆਓ, ਹੁੰਮ ਹੁਮਾ ਕੇ ਪਹੁੰਚੋ, ਇੱਥੇ ਤੁਸੀਂ ਆਪਣੀ ਹਾਜ਼ਰੀ ਲਵਾਓ ਔਰ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ ਜੀ।
ਜਿਵੇਂ ਕਿ ਇਹ 21ਵਾਂ ਵਿਸ਼ਾਲ ਭਗਤੀ ਜਾਗਰਣ ਹੈ।
ਜੀ।
ਅਸੀਂ ਵੀ ਸ਼ੁਰੂ ਤੋਂ ਹੀ, ਜਦੋਂ ਕਿ ਸਟਾਰਟ ਕੀਤਾ, ਅਸੀਂ ਵੀ ਸ਼ੁਰੂ ਤੋਂ ਹੀ ਜੁੜੇ ਹੋਏ ਹਾਂ, ਮੈਂਬਰ ਹਾਂ, ਠੀਕ ਹੈ।
ਜੀ, ਬਿਲਕੁਲ ਜੀ।
ਤੇ ਕਹਿਣ ਦਾ ਸਰਦੂਲ ਜੀ ਦੇ ਪੂਰੇ ਵਰਲਡ ਤੱਕ ਫੈਨ ਨੇ, ਠੀਕ ਹੈ।
ਜੀ।
ਬਸ ਖੰਨੇ ਵਾਲਿਆਂ ਨੂੰ ਪਤਾ ਹੀ ਚੱਲ
7 ਵਜੇ ਤੋਂ ਹੀ ਅਟੁੱਟ ਲੰਗਰ ਮਹਾਮਾਈ ਦੀ ਇੱਛਾ ਨਾਲ ਨਾਮਦੇਵ ਮੰਦਿਰ ਦੇ ਵਿੱਚ ਕਰਿਆ ਜਾਊਗਾ।
ਨਾਮਦੇਵ ਮੰਦਿਰ ਸਾਹਮਣੇ।
ਹਾਂ, ਨਾਮਦੇਵ ਮੰਦਿਰ ਦੇ ਵਿੱਚ ਹੀ ਲੰਗਰ ਹੋਊਗਾ ਜੀ।
ਸਰਦੂਲ ਜੀ ਨੂੰ ਸਾਡੇ ਤੋਂ ਗਿਆਂ ਅੱਜ 4 ਸਾਲ ਲਗਭਗ ਹੋ ਗਏ ਨੇ, ਪਰ ਉਹ ਸਾਡੇ ਵਿੱਚ ਮੌਜੂਦ ਨੇ, ਕਿਉਂਕਿ ਜਿਹੜੇ ਏਕਤਾ ਵੈਲਫੇਅਰ ਦੇ ਕਲੱਬ ਦੇ ਜਿਹੜੇ ਮੈਂਬਰ ਨੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਜੈ ਮਾਤਾ ਦੀ। ਪ੍ਰਸਿੱਧ ਸਮਾਜ ਸੇਵੀ ਸੰਸਥਾ ਏਕਤਾ ਵੈਲਫੇਅਰ ਕਲੱਬ Khanna ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 21ਵਾਂ ਵਿਸ਼ਾਲ ਭਗਤੀ ਜਾਗਰਣ, ਜੋ ਕਿ 30 ਨਵੰਬਰ ਦਿਨ ਸ਼ਨੀਵਾਰ ਕੱਲ੍ਹ ਨੂੰ ਲਲਹੇੜੀ ਰੋਡ ਪੁਲ ਉੱਤਰਦੇ ਸਾਰ ਹੀ ਸੰਤ ਨਾਮਦੇਵ ਜੀ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਹੋਣ ਜਾ ਰਿਹਾ ਹੈ, ਜਿਸ ਦੀਆਂ ਕਈ ਦਿਨਾਂ ਤੋਂ ਜੰਗੀ ਪੱਧਰ ਤੇ ਤਿਆਰੀਆਂ ਚੱਲ ਰਹੀਆਂ ਹਨ। ਜਨਾਬ ਸਰਦੂਲ ਸਿਕੰਦਰ ਜੀ ਦੀ ਯਾਦ ਵਿੱਚ ਇਹ 21ਵਾਂ ਵਿਸ਼ਾਲ ਭਗਤੀ ਜਾਗਰਣ ਹੋਣ ਜਾ ਰਿਹਾ ਔਰ ਖਾਸ ਗੱਲ ਇਹ ਹੈ ਕਿ ਜਨਾਬ ਸਰਦੂਲ ਸਿਕੰਦਰ ਜੀ ਦੀ ਤਰ੍ਹਾਂ ਹੀ ਉਹਨਾਂ ਦੇ ਬੇਟੇ ਆਲਾਪ ਸਿਕੰਦਰ ਖੁਦ ਆਪਣੀ ਦੇਖ ਰੇਖ ਵਿੱਚ ਇਹ ਸਾਰਾ ਇੰਤਜ਼ਾਮ ਦੇਖ ਰਹੇ ਹਨ ਅਤੇ ਮਾਤਾ ਜੀ ਦਾ ਬਹੁਤ ਹੀ ਸੁੰਦਰ ਪੰਡਾਲ ਭਵਨ ਦੀ ਸਜਾਵਟ ਆਪ ਕਰਵਾ ਰਹੇ ਹਨ।
Punjab Live 18 News ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਕਿ ਤੁਸੀਂ ਦੇਖੋਗੇ ਏਕਤਾ ਵੈਲਫੇਅਰ ਵਾਲੇ ਜੋ ਕਿ ਆਏ ਸਾਲ ਦੀ ਤਰ੍ਹਾਂ 21ਵਾਂ ਜਾਗਰਣ ਕਰਵਾ ਰਹੇ ਨੇ, ਉਹਨਾਂ ਦੀ ਸਾਰੀ ਟੀਮ ਇੱਥੇ ਖੜ੍ਹੀ ਹੈ। ਲਲਹੇੜੀ ਰੋਡ ਪੁਲ ਉੱਤਰਦੇ ਸਾਰ ਹੀ ਨਾਮਦੇਵ ਮੰਦਿਰ ਦੇ ਸਾਹਮਣੇ। ਆਪਾਂ ਗੱਲ ਕਰਨੇ ਆ, ਸਾਡੇ ਨਾਲ ਖੜ੍ਹੇ ਨੇ ਆਲਾਪ ਸਿਕੰਦਰ ਜੀ, ਆਪਾਂ ਸਰਦੂਲ ਸਿਕੰਦਰ ਦੇ ਬੇਟੇ ਜੀ, ਆਪਾਂ ਉਹਨਾਂ ਨਾਲ ਗੱਲ ਕਰਨੇ ਆ, ਕੀ ਕਹਿਣਾ ਉਹਨਾਂ ਨੇ। ਹਾਂਜੀ ਆਲਾਪ ਜੀ, ਇੱਥੇ ਜਗਰਾਤਾ ਹੋ ਰਿਹਾ 30 ਨਵੰਬਰ ਨੂੰ।
ਜੀ, ਬਿਲਕੁਲ ਜੀ।
ਖੰਨੇ ਦਾ ਸਭ ਤੋਂ ਵੱਡਾ ਜਗਰਾਤਾ, ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਇਹ ਖੰਨੇ ਦਾ ਤੁਸੀਂ ਜਿਵੇਂ ਕਿਹਾ ਜੀ, ਸਭ ਤੋਂ ਵੱਡਾ ਜਾਗਰਣ, ਮੈਂ ਕਹਿੰਦਾ ਵੀ ਇਹ ਤਿੰਨ ਚੀਜ਼ਾਂ ਨੇ ਜਿਹਦੇ ਕਰਕੇ ਵੱਡਾ ਹੁੰਦਾ। ਸਭ ਤੋਂ ਪਹਿਲਾਂ ਉਸ ਮਾਤਾ ਰਾਣੀ ਮਹਾਮਾਈ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਤੇ ਸਾਡੇ ਜਿਹੜੇ ਕੁਝ ਬਹੁਤ ਹੀ ਵਿਸ਼ੇਸ਼ ਜਿਹੜੇ ਸਹਿਯੋਗੀ ਨੇ ਸਾਡੇ, ਜਿਹੜੇ ਹਰ ਤਰੀਕੇ ਨਾਲ ਸਾਡੀ ਜਿਹੜੀ ਸਹਾਇਤਾ ਵੀ ਕਰਦੇ ਨੇ, ਸਾਡਾ ਸਾਥ ਵੀ ਦਿੰਦੇ ਨੇ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਉਹ ਚਾਹੇ ਸਾਡੇ ਸ਼ਹਿਰ ਤੋਂ ਹੋਣ, ਚਾਹੇ ਉਹ ਸਾਡੇ ਸ਼ਹਿਰ ਦੇ ਜਿਹੜੇ ਨੇਬਰਿੰਗ ਸਿਟੀਜ਼ ਤੋਂ ਹੋਣ ਔਰ ਚਾਹੇ ਉਹ ਸਾਡੇ ਮਹੱਲੇ ਦੇ ਵਿੱਚੋਂ ਹੋਣ, ਜੀਟੀਬੀ ਨਗਰ ਦੇ ਵਿੱਚੋਂ, ਤਾਂ ਉਹ ਪੂਰਾ ਸਹਿਯੋਗ ਦਿੰਦੇ ਆ। ਔਰ ਤੀਸਰੀ ਚੀਜ਼ ਜਿਹੜੀ ਬਹੁਤ ਜ਼ਰੂਰੀ ਹੈ, ਉਹ ਮੈਂ ਕਹਿੰਦਾ ਸਾਡਾ ਏਕਤਾ ਵੈਲਫੇਅਰ ਕਲੱਬ ਦੀ ਜਿਹੜੀ ਮਿਹਨਤ ਹੈ, ਉਹ ਮੈਨੂੰ ਲੱਗਦਾ ਕਿ ਜੇਠ ਹਾੜ ਦੀ ਗਰਮੀਆਂ ਤੋਂ ਲੈ ਕੇ ਇਸ ਮੌਸਮ ਤੱਕ ਵੀ ਉਹ ਭੱਜ ਨੱਠ ਕਰਦੇ ਆ, ਸਾਰੇ ਪਾਸੇ ਇਸ ਗੱਲ ਦਾ ਹੋਕਾ ਦਿੰਦੇ ਆ ਕਿ ਮਾਤਾ ਰਾਣੀ ਦਾ ਜਾਗਰਣ ਹੋ ਰਿਹਾ ਤੇ ਉਹਦੇ ਵਾਸਤੇ ਮਿਹਨਤ ਕਰਦੇ ਆ। ਤੁਹਾਡੇ ਸਾਹਮਣੇ ਦੇਖੋ ਜੀ, 2-3 ਦਿਨ ਪਹਿਲਾਂ ਦਾ ਲੱਗਿਆ ਹੋਇਆ ਸਾਰਾ ਪੰਡਾਲ ਚੱਲ ਰਿਹਾ। ਸੋ ਇਹ ਇਹਨਾਂ ਦੀ ਮਿਹਨਤ ਹੈ ਔਰ ਇਹਨਾਂ ਦੀ ਮਿਹਨਤ ਜਿਸ ਚੀਜ਼ ਵਾਸਤੇ ਉਹ ਬਹੁਤ ਅੱਛੀ ਚੀਜ਼ ਹੈ, ਕਿਉਂਕਿ ਮਾਤਾ ਰਾਣੀ ਦਾ ਗੁਣਗਾਨ ਕਰਨਾ, ਮਾਤਾ ਰਾਣੀ ਦਾ ਨਾਮ ਜਪਾਉਣਾ, ਸਾਰੇ ਭਗਤਾਂ ਨੂੰ, ਸਾਰੇ ਬੱਚਿਆਂ ਨੂੰ, ਉਹਨਾਂ ਨੂੰ ਉਸ ਜੋਤ ਦੇ ਨਾਲ ਲੀਨ ਕਰਨਾ, ਇਹ ਮੈਂ ਕਹਿੰਦਾ ਇੱਕ ਅੱਛੇ ਸਨਾਤਨੀ ਦਾ ਜਿਹੜਾ ਫਰਜ਼ ਵੀ ਹੈ, ਉਹਨਾਂ ਦਾ ਇਹ ਜਿਹੜਾ ਧਰਮ ਵੀ ਹੈ। ਸੋ ਇਹ ਆਪਣਾ ਧਰਮ ਪੂਰਾ ਵੀ ਕਰ ਰਹੇ ਨੇ ਔਰ ਬੜੀ ਅੱਛੀ ਡਿਊਟੀ ਨਿਭਾ ਰਹੇ ਨੇ। ਮੈਨੂੰ ਬੜਾ ਮਾਣ ਹੈ ਆਪਣੇ ਸਾਰੇ ਭਰਾਵਾਂ ਤੇ। ਸਾਡਾ ਪਰਿਵਾਰ ਸਾਡੇ ਨਾਲ ਜੁੜਿਆ ਔਰ ਬੰਤ ਸਿੰਘ ਜੀ, ਉਹਨਾਂ ਦੀ ਫੈਮਿਲੀ ਸਾਰੀ, ਜਿਨ੍ਹਾਂ ਦੇ ਇਸ ਜਗ੍ਹਾ ਦੇ ਵਿੱਚ, ਇਸ ਮੁਕੱਦਸ ਜਗ੍ਹਾ ਦੇ ਵਿੱਚ ਇਹ ਜਾਗਰਣ ਹੁੰਦਾ। ਸੋ ਮੈਂ ਹਮੇਸ਼ਾ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਹੀ ਹਾਂ ਇਸ ਚੀਜ਼ ਦਾ। ਅਸੀਂ ਸ਼ੁਕਰਗੁਜ਼ਾਰ ਹਾਂ ਇਸ ਚੀਜ਼ ਦੇ। ਔਰ ਸਾਡੇ ਪ੍ਰਧਾਨ ਸਾਹਿਬ ਸਾਡੇ ਨਾਲ ਨੇ, ਹੇਮੰਤ ਜੀ, ਔਰ ਉਹਨਾਂ ਦੇ ਨਾਲ ਸਾਡੀ ਸਾਰੀ ਟੀਮ, ਪੰਕਜ ਜੀ, ਇੱਧਰ ਦੀਪੂ ਹੈ, ਸਾਡੇ ਭਾਜੀ ਰਿੰਕ ਭਾਜੀ, ਰਿੰਕੂ ਭਾਜੀ, ਔਰ ਸਾਰੇ ਇਹ ਸਾਡੀ ਸਾਰੀ ਟੀਮ ਹੈ ਜਿਹੜੀ ਇਕੱਠੇ ਹੋ ਕੇ ਜਿਹੜਾ ਇਹ ਉਪਰਾਲਾ ਕਰਦੇ ਆ। ਇਕੱਲਾ ਇੱਕ ਜਾਣੇ ਦੇ ਨਾਲ ਨਹੀਂ ਹੁੰਦਾ, ਇਹ ਹੁੰਦਾ ਸਾਡੀ ਟੀਮ ਦੇ ਨਾਲ। ਸੋ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਤੱਕ ਵੀ ਤੁਸੀਂ ਸਾਡਾ ਚੈਨਲ ਦੇਖ ਰਹੇ ਹੋ, ਉੱਥੇ ਉੱਥੇ ਤੱਕ, ਜਿੱਥੇ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚ ਰਹੀ ਹੈ, ਮੈਂ ਉੱਥੇ ਉੱਥੇ ਤੱਕ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਇਸ ਜਾਗਰਣ ਦੇ ਵਿੱਚ ਆਓ, ਹੁੰਮ ਹੁਮਾ ਕੇ ਪਹੁੰਚੋ, ਇੱਥੇ ਤੁਸੀਂ ਆਪਣੀ ਹਾਜ਼ਰੀ ਲਵਾਓ ਔਰ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ ਜੀ।
ਜਿਵੇਂ ਕਿ ਇਹ 21ਵਾਂ ਵਿਸ਼ਾਲ ਭਗਤੀ ਜਾਗਰਣ ਹੈ ਅਸੀਂ ਵੀ ਸ਼ੁਰੂ ਤੋਂ ਹੀ ਜਦੋਂ ਕਿ ਸਟਾਰਟ ਕੀਤਾ, ਅਸੀਂ ਵੀ ਸ਼ੁਰੂ ਤੋਂ ਹੀ ਜੁੜੇ ਹੋਏ ਹਾਂ, ਮੈਂਬਰ ਹਾਂ, ਠੀਕ ਹੈ।
ਜੀ। ਜੀ, ਬਿਲਕੁਲ ਜੀ।
ਤੇ ਕਹਿੰਦਾ ਸਰਦੂਲ ਜੀ ਦੇ ਪੂਰੇ ਵਰਲਡ ਤੱਕ ਫੈਨ ਨੇ, ਠੀਕ ਹੈ।
ਜੀ।
ਬਸ ਖੰਨੇ ਵਾਲਿਆਂ ਨੂੰ ਪਤਾ ਹੀ ਚੱਲ ਜਾਏ ਕਿ ਸਰਦੂਲ ਜੀ ਦਾ ਜਾਗਰਣ ਜਦੀ ਆ ਰਿਹਾ। ਇੱਕ ਤੁਸੀਂ ਕੱਲ ਤੁਸੀਂ ਜਾਗਰਣ ਤੇ ਕਰਨਾ, ਇੱਕ ਤੁਹਾਡੇ ਵੱਡੇ ਬ੍ਰਦਰ ਨੇ ਚੱਲਣਾ, ਇੱਕ ਨੂਰੀ ਜੀ ਨੇ, ਹੋਰ ਕਿਹੜੇ ਕਿਹੜੇ ਕਲਾਕਾਰ ਆ ਰਹੇ, ਪਹੁੰਚ ਰਹੇ?
ਦੇਖੋ ਜੀ, ਸਾਡੇ ਪਰਿਵਾਰ ਦੀ ਹਾਜ਼ਰੀ ਤਾਂ ਹਰ ਸਾਲ ਇਦਾਂ ਹੀ ਲੱਗਦੀ ਰਹੇਗੀ, ਕਿਉਂਕਿ ਸਾਡਾ, ਜਿਵੇਂ ਤੁਸੀਂ ਕਿਹਾ ਹੀ ਆਪਣਾ ਕਿ ਸਾਰੀ ਟੀਮ ਹੈ। ਸੋ ਉਹ ਸਾਡਾ ਫਰਜ਼ ਵੀ ਹੈ, ਸਾਡਾ ਧਰਮ ਵੀ ਹੈ ਔਰ ਜਿੰਨੇ ਸਾਲਾਂ ਤੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਇਹ ਸਾਡੀ ਜਿਹੜੀ ਹਾਜ਼ਰੀ ਲੱਗਦੀ ਰਹਿਣੀ ਹੈ।
ਹਾਂਜੀ ਹਾਂਜੀ
ਪਰ ਸਾਡੀ ਖੁਸ਼ਕਿਸਮਤੀ ਹੈ ਕਿ ਐਤਕੀ ਪ੍ਰਵਿੰਦਰ ਪਲਕ ਜੀ ਔਰ ਮਨੀ ਲਾਡਲਾ ਜੀ, ਮਾਤਾ ਦੇ ਬਹੁਤ ਹੀ ਲਾਡਲੇ ਬੱਚੇ, ਔਰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਇੰਦਰਜੀਤ ਨਿੱਕੂ ਜੀ ਵੀ ਇੱਥੇ ਆਪਣੀ ਭਰਮੀ ਹਾਜ਼ਰੀ ਲਵਾਉਣਗੇ। ਉਹਨਾਂ ਦਾ ਅਸੀਂ ਸਨਮਾਨ ਕਰ ਰਹੇ ਹਾਂ ਮਾਤਾ ਰਾਣੀ ਦੇ ਚਰਨਾਂ ਤੋਂ ਆਸ਼ੀਰਵਾਦ ਲੈ ਕੇ, ਪ੍ਰਾਪਤ ਕਰਕੇ। ਸੋ ਉਹਨਾਂ ਸਾਰੇ ਸਿੰਗਰਸ ਨੇ ਹਾਜ਼ਰੀ ਲਵਾਉਣੀ ਹੈ, ਪਰ ਉਹਨਾਂ ਤੋਂ ਇਲਾਵਾ ਸਾਡੇ ਸ਼ਹਿਰ ਦੇ ਜਿਹੜੇ ਕੁਝ ਖਾਸ ਜਿਹੜੇ ਸਾਡੇ ਮਾਇਨਾਜ਼ ਹਸਤੀਆਂ ਨੇ, ਲੱਕੀ ਧੀਮਾਨ ਜੀ ਔਰ ਬਲਵੀਰ ਰਾਏ ਜੀ, ਉਹਨਾਂ ਦੇ ਨਾਲ ਵੀ ਅਸੀਂ ਸਟੇਜ ਸਾਂਝੀ ਕਰ ਰਹੇ ਹਾਂ, ਉਹ ਵੀ ਮਾਤਾ ਰਾਣੀ ਦਾ ਗੁਣਗਾਨ ਕਰਨਗੇ। ਸੋ ਉਸ ਤੋਂ ਬਾਅਦ ਫਿਰ ਬਿੱਟੂ ਜੀ ਐਂਡ ਪਾਰਟੀ ਹੈਗੇ ਆ, ਜਿਨ੍ਹਾਂ ਨੇ ਮਾਤਾ ਰਾਣੀ ਦੀਆਂ ਪੱਕੀਆਂ ਭੇਟਾਂ ਗਾ ਕੇ ਔਰ ਮਾਤਾ ਰਾਣੀ ਦੇ ਨਾਲ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਉਹਨਾਂ ਦੇ ਬਲੇਸਿੰਗ ਲੈ ਕੇ ਤਾਰਾ ਰਾਣੀ ਦੀ ਕਥਾ ਵੀ ਉਹਨਾਂ ਨੇ ਕਰਨੀ ਹੈ। ਸੋ ਬਿੱਟੂ ਸਾਊਂਡਸ ਐਂਡ ਐਂਟਰਟੇਨਮੈਂਟ ਸਾਰਾ ਉਹ ਜਿਹੜਾ ਪੂਰਾ ਗਰੁੱਪ ਸਾਡਾ ਹੈ, ਉਹ ਜੁਆਇਨ ਕਰਕੇ ਸਾਨੂੰ ਸਟੇਜ ਦੇ ਉੱਤੇ ਮਾਤਾ ਰਾਣੀ ਦਾ ਗੁਣਗਾਨ ਕਰਨਗੇ ਜੀ।
ਜਿਵੇਂ ਕਿ 30 ਨਵੰਬਰ ਨੂੰ ਸ਼ਨੀਵਾਰ ਨੂੰ ਜਗਰਾਤਾ ਇੱਥੇ ਲਲੜੀ ਰੋਡ ਤੇ ਖੰਨੇ 'ਚ ਨਾਮਦੇਵ ਮੰਦਿਰ ਦੇ ਸਾਹਮਣੇ ਤੇ ਕੀ ਟਾਈਮ ਹੈ, ਕਿੰਨੇ ਵਜੇ ਪਬਲਿਕ ਆਵੇ?
ਜੀ। ਟਾਈਮਿੰਗ ਸਾਡੀ ਇੱਦਾਂ ਜੀ, ਮਾਤਾ ਰਾਣੀ ਤੋਂ ਅਸੀਂ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਕੇ, ਉਹਨਾਂ ਦੇ ਚਰਨਾਂ ਚੋਂ, ਉਹਨਾਂ ਦੀ ਜੋਤ ਤੋਂ ਆਸ਼ੀਰਵਾਦ ਲੈ ਕੇ ਅਸੀਂ 7 ਵਜੇ ਦੀ ਜਿਹੜੀ ਇਹ ਹੈ ਸਾਡੀ ਸਟਾਰਟਿੰਗ ਜਿਹੜੀ ਅਸੀਂ ਕਰ ਦੇਣਾ ਚਾਹੁੰਦੇ ਹਾਂ ਜੀ, ਕਿਉਂਕਿ ਸੰਗਤਾਂ ਆ ਕੇ ਬੈਠ ਜਾਣ ਔਰ ਸ਼ੁਰੂ ਤੋਂ ਹੀ ਲੈ ਕੇ ਐਂਡ ਤੱਕ ਉਹ ਹਾਜ਼ਰੀ ਲਵਾਉਣ। ਔਰ ਤੁਸੀਂ ਜਿਵੇਂ ਦੱਸਿਆ 21 ਸਾਲ ਹੋ ਗਏ ਨੇ, ਹਰ ਸਾਲ ਦੀ ਤਰ੍ਹਾਂ ਤੁਸੀਂ ਐਤਕੀ ਵੀ ਆਉਣਾ ਜੀ। ਸਾਡੀ ਸਾਰਿਆਂ ਦੀ ਤੁਹਾਨੂੰ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ, ਤੁਸੀਂ ਹੁੰਮ ਹੁਮਾ ਕੇ ਪਹੁੰਚੋ ਔਰ ਮਾਤਾ ਰਾਣੀ ਦਾ ਗੁਣਗਾਨ ਕਰੋ ਜੀ।
ਹੋਰ ਵੀ ਪ੍ਰਧਾਨ ਜੀ ਖੜੇ ਨੇ, ਹੋਰ ਮੈਂਬਰ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨੇ ਆ। ਇਹ ਸੀ ਇਲਾਪ ਸਿਕੰਦਰ ਜੀ, ਸਰਦੂਲ ਸਿਕੰਦਰ ਦੇ ਛੋਟੇ ਬੇਟੇ ਜੀ। ਇਹ ਮੈਂਬਰਾਂ ਨਾਲ ਸਾਡੇ ਨਾਲ ਖੜੇ ਨੇ ਬਿੱਟੂ ਜੀ। ਹਾਂਜੀ ਬਿੱਟੂ ਜੀ, ਹਾਂਜੀ, ਕੱਲ੍ਹ ਸ਼ਨੀਵਾਰ ਨੂੰ 30 ਨਵੰਬਰ ਨੂੰ ਜਾਗਰਣ ਜਿਹੜਾ ਹੋ ਰਿਹਾ ਤੇ ਕੀ
ਜੈਕਾਰਾ ਸ਼ੇਰਾਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਏਕਤਾ ਵੈਲਫੇਅਰ ਕਲੱਬ ਵੱਲੋਂ ਜੀ ਹਰ ਸਾਲ ਇਹ ਜਾਗਰਣ ਕਰਾਇਆ ਜਾਂਦਾ ਹੈ। ਇਹ ਸਰਦੂਲ ਭਾਜੀ ਜੀ ਕਰਾ ਕੇ ਗਏ ਸੀ ਜੀ ਸ਼ੁਰੂ ਇਹ ਜਾਗਰਣ। ਇਸ ਬਾਰੇ 21ਵਾਂ ਜਾਗਰਣ ਹੈ ਜੀ ਤੇ ਇਹ 7 ਵਜੇ ਦੇ ਕਰੀਬ ਜਿਹੜਾ ਜਾਗਰਣ ਹੈ ਸਾਡਾ ਕੱਲ੍ਹ ਸ਼ਾਮ ਨੂੰ ਸ਼ੁਰੂ ਹੋਊਗਾ। 7 ਵਜੇ ਤੋਂ ਹੀ ਅਟੁੱਟ ਲੰਗਰ ਮਹਾਮਾਈ ਦੀ ਇੱਛਾ ਨਾਲ ਨਾਮਦੇਵ ਮੰਦਿਰ ਦੇ ਵਿੱਚ ਕਰਿਆ ਜਾਊਗਾ।
ਨਾਮਦੇਵ ਮੰਦਿਰ ਸਾਹਮਣੇ।
ਹਾਂ, ਨਾਮਦੇਵ ਮੰਦਿਰ ਦੇ ਵਿੱਚ ਹੀ ਲੰਗਰ ਹੋਊਗਾ ਜੀ।
ਹਾਂਜੀ ਹਾਂਜੀ,
ਤੇ ਸਾਰਿਆਂ ਨੇ ਸਭ ਨੂੰ ਮਤਲਬ ਹੱਥ ਜੋੜ ਕੇ ਬੇਨਤੀ ਹੈ ਵੀ ਟਾਈਮ ਨਾਲ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਲਓ। 5 ਵਜੇ ਸ਼ੋਭਾ ਯਾਤਰਾ ਜਿਹੜੀ ਦੁਰਗਾ ਮੰਦਿਰ ਗੁਰੂ ਤੇਗ ਬਹਾਦਰ ਨਗਰ ਤੋਂ ਸ਼ੁਰੂ ਹੋਊਗੀ ਤੇ ਇਧਰੋਂ ਹੁੰਦੇ ਹੋਏ ਉਹ ਇੱਥੇ ਪੰਡਾਲ ਤੱਕ ਆਊਗੀ। ਤੇ ਇਹਦੇ ਵਿੱਚ ਜਿਹੜੇ ਕੱਲ੍ਹ ਨੂੰ ਅਸੀਂ ਕਲਾਕਾਰ ਹੈਗੇ ਨੇ, ਇਹ ਜਿਹੜਾ ਜਾਗਰਣ ਹੈ ਹੁਣ ਸਰਪ੍ਰਸਤੀ ਅਮਰਨੂਰ ਜੀ ਦੀ ਉਹਦੇ ਵਿੱਚ ਉਹ ਕਰਾਇਆ ਜਾਂਦਾ ਜੀ। ਤੇ ਇਹਦੇ ਵਿੱਚ ਜਿਹੜੇ ਕੱਲ੍ਹ ਨੂੰ ਕਲਾਕਾਰ ਆ ਰਹੇ ਨੇ, ਇੱਕ ਤਾਂ ਪਰਵਿੰਦਰ ਪਲਕ ਜੀ ਹੈ, ਇਹ ਆਪਣੇ ਫਤਿਹਾਬਾਦ ਤੋਂ, ਮਣੀ ਲਾਡਲਾ ਜੀ ਤੇ ਆਪਣਾ ਇੰਦਰਜੀਤ ਨਿੱਕੂ ਜੀ ਤੇ ਆਰ ਸਾਰੰਗ ਅਲਾਪ ਤੇ ਬਲਵੀਰ ਰਾਏ ਜੀ ਤੇ ਲੱਕੀ ਧੀਮਾਨ ਜੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਵੀ ਸਾਰੇ ਟਾਈਮ ਨਾਲ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਲਓ। ਜੈਕਾਰਾ ਸ਼ੇਰਾਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਾਡੇ ਨਾਲ ਖੜੇ ਨੇ MC Sukhman ਜੀ, ਆਪਾਂ ਸੁਖਮਨ ਜੀ ਨਾਲ ਗੱਲ ਕਰਨੇ। ਹਾਂਜੀ ਸੁਖਮਨ ਜੀ, ਕੀ ਕਹਿਣਾ ਤੁਹਾਡਾ?
ਸਾਰਿਆਂ ਨੂੰ ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਜਿਹੜਾ ਜਾਗਰਣ ਏਕਤਾ ਵੈਲਫੇਅਰ ਕਲੱਬ ਵੱਲੋਂ ਕਰਵਾਇਆ ਜਾਂਦਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਾਰਿਆਂ ਨੂੰ ਅਪੀਲ ਕਰਦਾ ਕਿ ਹੁੰਮ ਹੁਮਾ ਕੇ ਕੱਲ੍ਹ 30 ਨਵੰਬਰ ਨੂੰ ਬੰਤ ਸਿੰਘ ਦੇ ਖੂਹ ਦੇ ਉੱਤੇ ਜੋ ਜਗਰਾਤਾ ਲਗਾਤਾਰ 21ਵਾਂ ਜਾਗਰਣ ਹੈ, ਜੋ ਕਿ ਸਰਦੂਲ ਭਾਜੀ ਨੇ, ਸਾਡੇ ਵੱਡੇ ਵੀਰ ਜੀ ਨੇ, ਸਰਦੂਲ ਜੀ ਨੇ ਸ਼ੁਰੂ ਕਰਵਾਇਆ ਸੀ। ਇਹਨਾਂ ਦੇ ਨਾਲ 17 ਜਾਗਰਣ ਕਰਵਾਏ, ਜੋ ਕਿ ਸਫਲਤਾਪੂਰਵਕ ਆਪ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਬਹੁਤ ਵਧੀਆ ਢੰਗ ਨਾਲ ਕਰਵਾਏ ਜਾਂਦੇ ਨੇ। ਔਰ ਉਹਨਾਂ ਤੋਂ ਬਾਅਦ ਹੁਣ ਸਾਡੇ ਭਾਬੀ ਜੀ ਅਮਰ ਨੂਰੀ ਜੀ ਨੇ ਕਮਾਨ ਸੰਭਾਲੀ ਆ, ਆਲਾਪ ਸਿਕੰਦਰ ਸਾਰੰਗ ਸਿਕੰਦਰ ਜੀ ਉਹਨਾਂ ਦੇ ਬੇਟੇ ਨੇ। ਸਰਦੂਲ ਜੀ ਨੂੰ ਸਾਡੇ ਤੋਂ ਗਿਆ ਅੱਜ 4 ਸਾਲ ਲਗਭਗ ਹੋ ਗਏ ਨੇ, ਪਰ ਉਹ ਸਾਡੇ ਵਿੱਚ ਮੌਜੂਦ ਨੇ, ਕਿਉਂਕਿ ਜਿਹੜੇ ਏਕਤਾ ਵੈਲਫੇਅਰ ਦੇ ਕਲੱਬ ਦੇ ਜਿਹੜੇ ਮੈਂਬਰ ਨੇ ਉਹ ਔਰ ਉਹਨਾਂ ਦਾ ਪਰਿਵਾਰ ਸਾਨੂੰ ਸਰਦੂਲ ਜੀ ਵਾਂਗੂ ਹੀ ਲੱਗਦਾ, ਕਦੇ ਕਮੀ ਨਹੀਂ ਆਉਣ ਦਿੱਤੀ ਸਰਦੂਲ ਜੀ ਦੀ। ਪਰ ਸਰਦੂਲ ਜੀ ਦੀ ਯਾਦ ਨੂੰ ਸਮਰਪਿਤ ਹੁਣ ਇਹ ਕਰਾਉਣ ਲੱਗੇ ਵੀ ਇਹ ਜਿਹੜਾ 21ਵਾਂ ਜਾਗਰਣ ਆ 17 ਪਲੱਸ 4, ਤਾਂ ਕਈ ਬੰਦਿਆਂ ਨੇ ਸਵਾਲ ਕਰਿਆ ਵੀ 17 ਪਲੱਸ 4 ਦਾ ਮਤਲਬ ਕੀ ਆ, ਤਾਂ ਉਹਨਾਂ ਨੂੰ ਦੱਸਿਆ ਗਿਆ ਵੀ ਜਿਹੜੇ 17 ਜਾਗਰਣ ਹੋਏ ਨੇ ਉਹ ਸਰਦੂਲ ਜੀ ਦੀ ਰਹਿਨੁਮਾਈ 'ਚ ਹੋਏ ਨੇ। ਹੁਣ ਜਿਹੜੇ 4 ਜਾਗਰਣ ਨੇ ਏਕਤਾ ਵੈਲਫੇਅਰ ਕਲੱਬ ਨੇ ਭਾਬੀ ਜੀ ਅਮਰ ਨੂਰ ਜੀ ਦੇ ਸਰਪ੍ਰਸਤੀ 'ਚ ਕਰਾਏ ਨੇ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਹੁੰਮ ਹੁਮਾ ਕੇ ਪੁੱਜੋ, ਮਹਾਮਾਈ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜਿਹੜਾ ਗੁਰੂ ਕਾ ਲੰਗਰ ਆ, ਮਹਾਮਾਈ ਦਾ ਲੰਗਰ ਮਹਾਮਾਈ ਦੀ ਇੱਛਾ ਨਾਲ 7 ਵਜੇ ਤੋਂ ਸ਼ੁਰੂ ਹੋ ਕੇ ਮਹਾਮਾਈ ਦੀ ਇੱਛਾ ਤੱਕ ਅਟੁੱਟ ਵਰਤੇਗਾ। ਆਪ ਸਭ ਨੂੰ ਦੁਬਾਰਾ ਫੇਰ ਅਪੀਲ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ। ਜੈ ਮਾਤਾ ਦੀ।
18 ਨਿਊਜ਼ ਤੋਂ ਮੈਂ ਓਮਕਾਰ ਸਿੰਘ ਸੱਤੂ, ਮੇਰੇ ਨਾਲ ਤੇਜਿੰਦਰ ਸਿੰਘ ਆਰਟਿਸਟ।